ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਮੈਂ ਹੁਣ ਬੱਚਿਆਂ ਨੂੰ ਦਿੱਤਾ ਹੈ ਸਕੂਲ ਭੇਜ। ਹੁਣ ਮੈਂ ਕਰ ਲਿਆ ਜੀ ਰਸੋਈ ਦਾ ਸਾਰਾ ਕੰਮ ਤੇ ਸਫਾਈ ਸਫੂਈ ਕਰਤੀ ਆ ਆਪਾਂ ਹੁਣ ਰਸੋਈ ਦੀ ਜੀ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਜੀ, ਆਪਾਂ ਜਾਂਦੇ ਹੁਣ ਸਟਿਚਿੰਗ ਵੱਲੀ, ਉੱਥੇ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਮੈਂ ਡਰੈਸਾਂ ਤਿਆਰ ਕੀਤੀਆਂ ਏ, ਉਹਨਾਂ ਦੇ ਪ੍ਰਾਈਜ਼ ਦੱਸਦੇ ਤੁਹਾਨੂੰ। ਤੇ ਸੂਟ ਤੇ ਡਰੈਸ ਉਹ ਤੁਹਾਨੂੰ ਦਿਖਾਉਣੇ ਆ ਆਪਾਂ ਵੀ ਕਿਸ ਤਰ੍ਹਾਂ ਮੈਂ ਤਿਆਰ ਕੀਤੇ ਆ। ਆਪਣਾ ਹੈਗਾ ਲਾਈਨਿੰਗ ਵਾਲਾ ਸੂਟ, ਇਹ ਹੈਗਾ ਜੀ ਸਿਲਕ ਕਰੇਪ ਦੇ ਵਿੱਚ ਲਾਈਨਿੰਗ ਲਾ ਕੇ ਸਟਿਚ ਕੀਤਾ। ਹਾਂਜੀ, ਇਹ ਜੀ ਜੇ ਆਪਾਂ ਇਕੱਲੀ ਕੁੜਤੀ ਤੇ ਲਾਈਨਿੰਗ ਲਾਵਾਂਗੇ ਤੇ ਫਿਰ ਆਪਾਂ ਲਾਵਾਂਗੇ ਜੀ ਇਹਦਾ ਸਾਢੇ ਚਾਰ ਸੌ ਰੁਪਈਆ। ਜੇ ਆਪਾਂ ਸਲ ਫੁੱਲ ਲਾਈਨਿੰਗ ਲਾ ਕੇ ਆਪਾਂ ਸਟਿਚ ਕਰਾਂਗੇ ਫਿਰ ਆਪਾਂ ਲੈਂਦੇ ਹਾਂ ਜੀ ਇਹਦਾ ਛੇ ਸੌ ਰੁਪਈਆ। ਜੇ ਨਾਲ ਕੋਈ ਡਿਜ਼ਾਈਨ ਵਗੈਰਾ ਕਰਨੀ ਆ, ਪਾਈਪਿੰਗ ਲਗਾਉਣੀ ਆ, ਫਿਰ ਜੀ ਇਹਦਾ ਬਣ ਜਾਂਦਾ ਏ ਸਾਢੇ ਛੇ ਸੌ ਰੁਪਈਆ। ਇਹ ਇਹ ਆਪਾਂ ਬਣਾਇਆ ਜੀ ਇਸ ਤਰ੍ਹਾਂ ਘੱਗਰਾ, ਦੇਖੋ ਜੀ, ਕਲੀਆਂ ਪਾ ਕੇ ਆਪਾਂ ਬਣਾਇਆ ਇਹ। ਇਹਦੇ ਨਾਲ ਜੀ ਆਪਾਂ ਇਸ ਤਰ੍ਹਾਂ ਬਣਾਇਆ ਇਹ ਉੱਪਰ ਟੌਪ ਛੋਟਾ ਜਿਹਾ ਜੈਕਟ ਜੀ, ਇਸ ਤਰ੍ਹਾਂ ਦੋਨੀ ਸਾਈਡ ਆ ਜਿਹੜਾ ਪਾਸਾ ਮਰਜ਼ੀ ਵੀ ਪਾਇਆ ਪਾਇਆ ਜਾਊਗਾ ਇਹਦਾ। ਉੱਪਰੋਂ ਦੀ ਆਪਾਂ ਜੀ ਇਹਦੇ ਇਸ ਤਰ੍ਹਾਂ ਕਰਕੇ ਇਹ ਵਾਲੀ ਲੌਂਗ ਜੈਕਟ ਬਣਾਈ ਆ ਇਸ ਤਰ੍ਹਾਂ। ਇਹ ਕੱਲੀ ਜੀਨ ਨਾਲ ਵੀ ਪੈ ਜੂਗੀ ਜੀ। ਇਸ ਤਰ੍ਹਾਂ ਬਣਾਈ ਆਪਾਂ ਜੀ, ਇਸ ਤਰ੍ਹਾਂ ਬਣ ਗਈ ਇਹ, ਇਹ ਇਸ ਤਰ੍ਹਾਂ ਹੋ ਜਾਊਗਾ। ਇਹ ਜੀ ਆਪਣਾ ਇਹਦਾ ਪ੍ਰਾਈਜ਼ ਆਪਣਾ ਹੈਗਾ ਜੀ ਅੱਠ ਸੌ ਰੁਪਈਆ। ਇਹ ਸਾਰਾ ਸਾਰਾ ਆਪਾਂ ਲੈਸ ਲਾ ਕੇ ਸਟਿਚ ਕੀਤਾ ਹੈ ਜੀ। ਇਹਦਾ ਅੱਠ ਸੌ ਰੁਪਈਆ ਆਪਣਾ ਸਮਾਈ ਹੈ ਜੀ ਸਟਿਚਿੰਗ ਇਹਦੀ। ਹਾਂਜੀ, ਇਹ ਵਾਲੀ ਡਰੈਸ ਆਪਾਂ ਜੀ ਇੱਕ ਤਿਆਰ ਕੀਤੀ ਆ। ਆ ਦੇਖੋ ਜੀ, ਇਹ ਗਾਊਨ ਵਗੈਰਾ ਬਣਾਇਆ ਆਪਾਂ ਗਾਊਨ। ਹਾਂਜੀ, ਇਹ ਆਪਾਂ ਗਾਊਨ ਤਿਆਰ ਕੀਤਾ ਅੰਬਰੇਲਾ ਕੱਟ ਦੇ ਵਿੱਚ ਕੱਟ ਕੇ। ਆ ਦੇਖੋ ਜੀ, ਨੀਚੋਂ ਆਪਾਂ ਇਹਨੂੰ ਪੀਕੋ ਕਰਤਾ ਹੈ, ਇੱਥੇ ਆਪਾਂ ਸੈਂਟਰ ਦੇ ਵਿੱਚ ਲੈਸ ਲਗਾ ਦਿੱਤੀ ਹੈ। ਇਸ ਤਰ੍ਹਾਂ ਆਪਾਂ ਇਹ ਗਾਊਨ ਤਿਆਰ ਕਰਤਾ ਹੈ ਜੀ। ਦੇਖੋ, ਉੱਪਰ ਆਪਾਂ ਜੀ ਇਹ ਨੈਟ ਦਾ ਆਪਾਂ ਤੋਂ ਕਸਟਮਰ ਨੇ ਤਿਆਰ ਕਰਵਾਇਆ ਹੈਗਾ। ਆ ਦੇਖੋ ਇਸ ਤਰ੍ਹਾਂ। ਹਾਂਜੀ, ਇਹ ਨੈਟ ਦੀ ਇਸ ਤਰ੍ਹਾਂ ਆਪਾਂ ਤੋਂ ਸ਼ਰੱਗ ਤਿਆਰ ਕਰਵਾਈ ਆ ਕਸਟਮਰ ਨੇ। ਇਸ ਤਰ੍ਹਾਂ ਜੀ ਆਪਾਂ ਇਹ ਜਿਹੜੀ ਸ਼ਰੱਗ ਆ ਇਹ ਤਿਆਰ ਕੀਤੀ ਆ। ਇਸ ਤਰ੍ਹਾਂ ਆਪਾਂ ਬਾਜੂ ਤੇ ਲੈਸ ਲਗਾਈ ਆ। ਇਸ ਤਰ੍ਹਾਂ ਆਪਾਂ ਜੀ ਇਹ ਨੈਕ ਬਣਾਇਆ ਹੈ ਬੈਨ ਲਗਾ ਕੇ। ਆ ਦੇਖੋ ਜੀ, ਇਹਦੇ ਨੇੜੇ ਆ। ਆ ਦੇਖੋ ਜੀ, ਬੈਕ ਸਾਈਡ ਆਪਾਂ ਇਹਦੇ ਬਟਨ ਲਗਾਤੇ ਆ ਇਸ ਤਰ੍ਹਾਂ। ਆ ਦੇਖੋ ਜੀ, ਇਸ ਤਰ੍ਹਾਂ। ਇਹਦਾ ਆਪਣਾ ਪ੍ਰਾਈਜ਼ ਹੈਗਾ ਜੀ ਹਜ਼ਾਰ ਰੁਪਈਆ। ਇਹ ਆਪਾਂ ਹਜ਼ਾਰ ਰੁਪਏ ਦੇ ਵਿੱਚ ਤਿਆਰ ਕੀਤਾ ਹੈ ਜੀ।
ਹਾਂਜੀ, ਅੱਗੇ ਆਪਣੀ ਇਹ ਵਾਲੀ ਡਰੈਸ ਆ ਗਈ ਆ ਜੀ। ਇਹ ਵੀ ਆਪਾਂ ਦੇਖੋ ਜੀ ਅੰਬਰੇਲਾ ਕੱਟ ਦੇ ਵਿੱਚ ਨੀਚੋਂ ਕੱਟਿਆ ਹੈ, ਉੱਪਰ ਆਪਾਂ ਬਾਡੀ ਬਣਾ ਕੇ ਇਸ ਤਰ੍ਹਾਂ ਬੈਲਟ ਤਿਆਰ ਕੀਤੀ ਆ ਅਲੱਗ। ਇਹ ਬੈਲਟ ਆਪਾਂ ਇਸ ਤਰ੍ਹਾਂ ਲੁੱਪੀਆਂ ਲਾ ਕੇ ਇਸ ਤਰ੍ਹਾਂ ਵਿੱਚ ਅਟੈਚ ਕਰਕੇ ਬੈਲਟ ਇਸ ਤਰ੍ਹਾਂ ਬਣਾਈ ਹੈ ਜੀ। ਵੀ ਸ਼ੇਪ ਆਪਾਂ ਇਹਦਾ ਗਲਾ ਬਣਾਇਆ ਹੋਇਆ। ਹਾਂਜੀ, ਇਹਦਾ ਪ੍ਰਾਈਜ਼ ਆਪਣਾ ਬੈਲਟ ਸਮੇਤ ਹੈਗਾ ਹੈ ਜੀ ਛੇ ਸੌ ਰੁਪਈਆ। ਹਾਂਜੀ, ਅੱਗੇ ਆਪਾਂ ਇਸ ਤਰ੍ਹਾਂ ਸਿੰਪਲ ਕੁੜਤੀ ਆ ਗਈ ਆਪਣੀ। ਜੇ ਆਪਾਂ ਇਹਨੂੰ ਇਸ ਤਰ੍ਹਾਂ ਤਿਆਰ ਕਰਵਾਉਣਾ ਹੈ ਬਟਨ ਲਗਾ ਕੇ, ਆਹ ਦੇਖੋ ਜੀ, ਇਹ ਆਪਣਾ ਜੀ ਕੋਈ ਵੀ ਡਿਜ਼ਾਈਨ ਆ ਪੰਜਾਹ ਰੁਪਏ ਤੋਂ ਸਟਾਰਟ ਹੋ ਜਾਂਦਾ ਹੈ। ਜਿੰਨਾ ਅੱਗੇ ਅੱਗੇ ਆਪਾਂ ਵੀ ਡਿਜ਼ਾਈਨ ਹੈਵੀ ਆਉਂਦਾ ਜਾਂਦਾ, ਉਸੇ ਤਰ੍ਹਾਂ ਆਪਣਾ ਜਿਹੜਾ ਪ੍ਰਾਈਜ਼ ਆ ਉਹ ਵੱਧਦਾ ਜਾਂਦਾ ਹੈ। ਆਪਣਾ ਪੰਜਾਹ ਰੁਪਏ ਤੋਂ ਸਟਾਰਟ ਹੁੰਦਾ ਜੀ। ਨਾਰਮਲ ਜਿੱਦਾਂ ਪਾਈਪਿੰਗ ਲਾਉਣੀ ਆ, ਇਸ ਤੋਂ ਗਲਾ ਗਲਾ ਤਿਆਰ ਕਰਨਾ ਆਪਾਂ, ਇਹ ਪੰਜਾਹ ਰੁਪਏ ਆ। ਜੇ ਬਟਨ ਲਗਾਉਣੀ ਆ ਤਾਂ ਅੱਗੇ ਹੋਰ ਫੈਂਸੀ ਡਿਜ਼ਾਈਨ ਜਾਂ ਬਾਜੂ ਤਿਆਰ ਕਰਵਾਉਣੀ ਆ ਤਾਂ ਜੀ ਆਪਣਾ ਸੌ ਰੁਪਈਆ ਅੱਗੇ ਹੋ ਜਾਂਦਾ ਹੋਰ। ਇਹ ਸਿੰਪਲ ਕੁੜਤੀ ਦਾ ਆਪਣਾ ਯਾਨੀ ਕਿ ਜੀ ਤਿੰਨ ਸੌ ਰੁਪਈਆ ਏ। ਅੱਗੇ ਜੀ ਜਿਵੇਂ ਬੇਬੀ ਫਰੋਕ ਹੁੰਦੀ ਆ ਕੋਈ, ਉਹ ਤਿਆਰ ਕਰਵਾਉਣੀ ਹੁੰਦੀ ਆ, ਉਹਦਾ ਜੀ ਆਪਣਾ ਢਾਈ ਸੌ ਰੁਪਈਆ ਏ। ਜਿੱਦਾਂ ਆ ਮਤਲਬ ਇਹਨਾਂ ਨੇ ਇਸ ਤਰ੍ਹਾਂ ਤਿਆਰ ਕਰਵਾਈ ਆ ਨੈਟ ਲਵਾ ਕੇ। ਆ ਦੇਖੋ, ਬੈਨ ਵਾਲਾ ਗਲਾ ਏ, ਇਹਦਾ ਢਾਈ ਸੌ ਰੁਪਈਆ ਹੈ ਜੀ ਆਪਣਾ ਫਰੋਕ ਦਾ। ਅੱਗੇ ਜੀ ਆਪਣਾ ਲਾਈਨਿੰਗ ਵਾਲੇ ਜਿਹੜੀ ਪਲਾਜੋ ਸੂਟ ਹੁੰਦਾ ਹੈ ਜੀ, ਆਹ ਦੇਖੋ ਜੀ, ਆਪਾਂ ਹੁਣ ਇਹ ਸਟਿਚ ਕਰਨਾ ਹੈ। ਆਹ ਵਾਲਾ ਪਲਾਜੋ ਸੂਟ ਸਟਿਚ ਕਰਨਾ ਆਪਾਂ। ਇਹਦਾ ਪ੍ਰਾਈਸ ਜੀ ਆਪਣਾ ਹੈਗਾ ਹੈ ਸਾਢੇ ਛੇ ਸੌ ਰੁਪਈਆ। ਆਹ ਦੇਖੋ, ਆਪਣੀ ਲਾਈਨਿੰਗ ਆ ਗਈ ਜੀ ਇਹਦੀ। ਹਾਂਜੀ, ਇਹਨੂੰ ਵੀ ਆਪਾਂ ਜਦੋਂ ਤਿਆਰ ਕਰਾਂਗੇ, ਸਟਿਚ ਕਰਾਂਗੇ ਆਪਾਂ ਜੀ, ਇਹਦੀ ਵੀ ਦੋ ਤਿੰਨ ਦਿਨ ਤੱਕ ਆਪਾਂ ਇਹਦੀ ਵੀਡੀਓ ਤੁਹਾਨੂੰ ਜ਼ਰੂਰ ਪਾਵਾਂਗੇ। ਹਾਂਜੀ, ਅੱਗੇ ਜੀ ਜਿਹੜੇ ਆਪਣੇ ਆਪਣੀਆਂ ਡਰੈਸਾਂ ਤਿਆਰ ਕੀਤੀਆਂ ਹੋਈਆਂ ਹੈ ਜੀ, ਇਹਨਾਂ ਦੀਆਂ ਆਪਾਂ ਆਪਣੇ ਚੈਨਲ ਤੇ ਪਾਈਆਂ ਹੋਈਆਂ ਹੈ ਜੀ। ਇਹ ਤੁਸੀਂ ਮੇਰਾ ਚੈਨਲ ਖੋਲ੍ਹ ਕੇ ਡਰੈਸਾਂ ਨੂੰ ਤੁਸੀਂ ਦੇਖ ਸਕਦੇ ਹੋ ਜੀ। ਜੋ ਕੋਈ ਵੀ ਡਰੈਸ ਤੁਹਾਨੂੰ ਕੋਈ ਵਧੀਆ ਲੱਗੀ ਹੈ ਜੀ, ਕੋਈ ਡਿਜ਼ਾਈਨ ਚੰਗਾ ਲੱਗਿਆ ਹੈ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਸੀਂ। ਤੇ ਨਾਲੇ ਮੇਰੇ ਵੀਡੀਓ ਨੂੰ ਜੀ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ। ਜੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। Thank you.